ਹਾਂਜੀ, ਕਿੰਨੇ ਸਮੇਂ ਤੋਂ ਅਜਿਹਾ ਹਾਲ ਹੈ ਇੱਥੇ?
ਇੱਥੇ ਤੇ ਬਹੁਤ ਚਿਰ ਤੋਂ ਜੀ, ਅਸੀਂ ਤੇ ਬਹੁਤ ਜਦੋਂ ਦਾ ਪੁਲ ਬਣਿਆ ਤੇ ਪੁਲ ਬਣਨ ਤੋਂ ਪਹਿਲਾਂ ਦਾ ਇਹ ਹਾਲ ਆ।
ਬਣਿਆ ਸੀ ਕਦੇ? ਮੈਨੂੰ ਤਾਂ ਨਜ਼ਰ ਨਹੀਂ ਆਇਆ।
ਪੁਲ ਤੇ ਬਣਿਆ ਤਾਂ ਢੱਠਾ ਬਣ ਗਿਆ, ਇੱਥੇ ਕਿਹੜਾ ਸਰਕਾਰਾਂ ਕੋਈ ਲਾਉਂਦੀਆਂ ਇੱਥੇ। ਇਹ ਬੂਟੀ ਜਿਹੜੀ ਹੈ, ਬੂਟੀ ਪਾਣੀ ਗਾਂਹ ਨਹੀਂ ਲੰਘਣ ਦਿੰਦੀ ਜੀ, ਤੇ ਬੂਟੀ ਪਾਣੀ ਜਦੋਂ ਗਾਂਹ ਨਾ ਲੰਘਿਆ ਤੇ ਆਪੇ ਸਾਰਾ ਕੁਝ ਤਬਾਹ ਹੋ ਜਾਣਾ ਇੱਥੇ।
ਆਇਆ ਹੀ ਰਹਿੰਦਾ ਵਾ ਜੀ, ਸਾਲ ਦੋ ਸਾਲ, ਸਾਲ ਖੰਡ ਹੀ ਲੰਘਦਾ ਵਾ, ਨਹੀਂ ਤੇ ਸਾਲ ਖੰਡ ਬਾਅਦ ਫੇਰ ਆ ਜਾਂਦਾ ਵਾ।
ਵੇਖ ਸਕਦੇ ਹੋ, ਬੂਟੀ ਦੀ ਡਾਫ ਇੱਥੇ ਜੋ ਲੱਗੀ ਹੈ, ਉਸ ਕਾਰਨ ਖੇਤ ਦੇ ਖੇਤ ਤਬਾਹ ਹੋ ਗਏ ਨੇ, ਵਾਹਨ ਚਾਲਕ ਵੀ ਪਰੇਸ਼ਾਨ ਹੋ ਰਹੇ ਨੇ। ਹਾਂਜੀ, ਕਿੰਨੇ ਸਮੇਂ ਤੋਂ ਅਜਿਹਾ ਹਾਲ ਹੈ ਇੱਥੇ?
ਇੱਥੇ ਤੇ ਬਹੁਤ ਚਿਰ ਤੋਂ ਜੀ, ਅਸੀਂ ਤੇ ਬਹੁਤ ਜਦੋਂ ਦਾ ਪੁਲ ਬਣਿਆ ਤੇ ਪੁਲ ਬਣਨ ਤੋਂ ਪਹਿਲਾਂ ਦਾ ਇਹ ਹਾਲ ਆ ਜੀ ਇੱਥੇ।
ਪੁਲ ਬਣਿਆ ਸੀ ਕਦੇ? ਮੈਨੂੰ ਤਾਂ ਨਜ਼ਰ ਨਹੀਂ ਆ ਰਿਹਾ।
ਪੁਲ ਤੇ ਬਣਿਆ ਤਾਂ ਢੱਠਾ ਬਣ ਗਿਆ, ਇੱਥੇ ਕਿਹੜਾ ਸਰਕਾਰਾਂ ਕੋਈ ਲਾਉਂਦੀਆਂ ਇੱਥੇ।
ਇਹ ਜੋ ਬੂਟੀ ਹੈ, ਦੇਖੋ, ਮੈਂ ਦੇਖ ਰਹੀ ਸੀ ਕੁਝ ਕਿਸਾਨ ਆਪ ਹੀ ਆਪਣੇ ਖੇਤਾਂ ਚੋਂ ਸਾਈਡ ਕਰ ਰਹੇ ਸੀ। ਕੀ ਲੱਗਦਾ ਹੈ ਇਸ ਕਾਰਨ ਮਾਰ ਪਈ ਹੈ ਇਹਨਾਂ ਖੇਤਾਂ ਨੂੰ?
ਇਹ ਬੂਟੀ ਜਿਹੜੀ ਹੈ, ਬੂਟੀ ਪਾਣੀ ਗਾਂਹ ਨਹੀਂ ਲੰਘਣ ਦਿੰਦੀ ਜੀ, ਤੇ ਬੂਟੀ ਪਾਣੀ ਜਦੋਂ ਗਾਂਹ ਨਾ ਲੰਘਿਆ ਤੇ ਆਪੇ ਸਾਰਾ ਕੁਝ ਤਬਾਹ ਹੋ ਜਾਣਾ ਇੱਥੇ।
Punjab ਦੇ ਲੋਕਾਂ ਨੇ ਬਹੁਤ ਕੁਝ ਹੰਢਾਇਆ ਹੈ 1947 ਤੋਂ ਬਾਅਦ। ਦੇਖੋ, ਪਹਿਲਾਂ ਵੰਡ ਦਾ ਦਰਦ ਹੋਇਆ, ਦੰਗੇ ਹੋਏ, ਅੱਤਵਾਦ ਦਾ ਦੌਰ ਚੱਲਿਆ, ਨਸ਼ਿਆਂ ਦਾ ਦੌਰ, ਤੇ ਹੁਣ ਦੇਖੋ ਹੜ੍ਹ ਦਾ ਦੌਰ। ਕਿਵੇਂ ਵੇਖਦੇ ਹੋ, ਕਿੰਨੀ ਚੁਣੌਤੀਆਂ Punjab ਸਾਹਮਣੇ, ਫਿਰ ਵੀ ਪੰਜਾਬੀ ਡਟੇ ਹੋਏ?
ਜਦੋਂ ਦੀ ਸੁਰਤ ਸੰਭਾਲੀ ਉਦੋਂ ਦਾ ਆਹੀ ਕੁਝ ਵੇਖਦੇ ਅਸੀਂ ਇੱਥੇ ਜੀ।
ਕਿੰਨੀ ਉਮਰ ਜੀ ਤੁਹਾਡੀ?
ਮੇਰੀ 70 ਕੁ ਸਾਲ ਉਮਰ ਆ ਜੀ।
ਤੇ ਕਿੰਨੀ ਵਾਰ ਹੜ੍ਹ ਵਰਗੀ ਸਥਿਤੀ ਦੇਖ ਚੁੱਕੇ ਹੋ ਇੱਥੇ?
ਪਤਾ ਹੀ ਨਹੀਂ ਕਿੰਨੀ ਵਾਰ ਆ ਗਈ ਜੀ, ਕੋਈ ਗਿਣਤੀ ਦਾ ਹਿਸਾਬ ਹੀ ਕੋਈ ਨਹੀਂਗਾ ਜੀ।
ਹੋਰ ਲੋਕਾਂ
ਇੱਕ ਸਾਲ ਹੀ ਮਸਾਂ ਲੰਘਦਾ ਵਾ, ਸਾਲ ਪਿੱਛੋਂ ਫੇਰ ਆ ਜਾਂਦਾ ਜੀ ਇੱਥੇ। ਹਾਂਜੀ।
ਹੋਰ ਲੋਕਾਂ ਨਾਲ ਵੀ ਗੱਲ ਕਰਾਂਗੇ। ਹਾਂਜੀ, ਕੀ ਨਾਂ ਹੈ ਜੀ?
ਤਰਲੋਕ ਸਿੰਘ।
ਕਿੰਨੀ ਉਮਰ ਹੈ ਜੀ ਤੁਹਾਡੀ?
ਉਮਰ ਮੇਰੀ 55 ਸਾਲ।
ਕਿੰਨੇ ਵਾਰ ਹੜ੍ਹ ਇੱਥੇ ਦੇਖ ਚੁੱਕੇ ਹੋ ਤੁਸੀਂ?
ਹੜ੍ਹ ਇੱਥੇ ਆਇਆ ਹੀ ਰਹਿੰਦਾ ਵਾ ਜੀ, ਸਾਲ ਦੋ ਸਾਲ, ਸਾਲ ਖੰਡ ਹੀ ਲੰਘਦਾ ਵਾ, ਨਹੀਂ ਤੇ ਸਾਲ ਖੰਡ ਬਾਅਦ ਫੇਰ ਆ ਜਾਂਦਾ ਵਾ।
ਇਸ ਵਾਰ ਨੁਕਸਾਨ ਹੋਇਆ ਤੁਹਾਡਾ ਕੋਈ?
ਨਹੀਂ, ਮੈਂ ਤਾਂ ਬਿਜਲੀ ਬੋਰਡ 'ਚ ਜੌਬ ਕਰਦਾ ਵਾਂ, ਡਿਊਟੀ ਇੱਥੇ ਹੀ ਆ ਮੇਰੀ ਉੱਦਾਂ। ਨੁਕਸਾਨ ਬਹੁਤ ਜ਼ਿਆਦਾ ਹੋਇਆ ਕਿਸਾਨਾਂ ਦਾ। ਜਿਹੜਾ ਦਰਿਆਓਂ ਪਾਰ ਨਾ ਇਦਾਂ ਹੀ ਪਾਣੀ ਫਿਰਨ ਡਿਆ ਝੋਨਿਆਂ ਦੇ ਵਿੱਚ, ਤੇ ਝੋਨੇ ਖਤਮ, ਝੋਨੇ ਨਹੀਂ ਹੁੰਦੇ ਉਹ।
ਕਹਿੰਦੇ ਨੁਕਸਾਨ ਜਿੰਨਾ ਮਰਜ਼ੀ ਹੋਇਆ, ਪਰ ਪੰਜਾਬੀ ਚੜ੍ਹਦੀ ਕਲਾ ਵਿੱਚ ਨੇ।
ਚੜ੍ਹਦੀ ਕਲਾ ਤੇ ਪੰਜਾਬੀ, ਉਹ ਤਾਂ ਉੱਪਰ ਵਾਲੇ ਦੀ ਮਿਹਰ ਆ ਨਾ ਪਰਮਾਤਮਾ ਦੀ। ਇਹ ਚੜ੍ਹਦੀ ਕਲਾ ਤਾਂ ਰਹਿੰਦੇ ਆ, ਇਹਨਾਂ ਨੂੰ ਉੱਪਰ ਵਾਲੇ ਦੀ ਮਿਹਰ ਆ, ਗੁਰੂ ਨਾਨਕ ਪਾਤਸ਼ਾਹ ਦੀ, ਤੇਗ ਬਹਾਦਰ ਦੀ। ਪੰਜਾਬੀ ਡਰਦੇ ਨਹੀਂ, ਘਬਰਾਉਂਦੇ ਨਹੀਂ ਕਿਸੇ ਗੱਲੋਂ, ਕੋਈ ਜਿੱਡੀ ਮੁਸੀਬਤ ਮਰਜ਼ੀ ਤਗੜੀ ਆ ਜੇ।
ਉਜਾੜਾ ਹੋਇਆ ਇੰਨੇ ਵੱਡੇ ਪੱਧਰ ਤੇ, ਪਰ ਖੜੇ ਹੋਏ ਨੇ, ਡਟੇ ਹੋਏ ਨੇ।
ਉਜਾੜਾ ਬਹੁਤ ਜ਼ਿਆਦਾ ਹੋਇਆ ਤੇ ਪਰ ਲੋਕੀ ਡਟੇ ਆ, ਇਹ ਮਹਿਸੂਸ ਨਹੀਂ ਕਰਦੇ ਵੀ ਸਾਡਾ ਉਜਾੜਾ ਹੋਇਆ ਵਾ। ਚਲੋ ਹੁਣ ਜੋ ਹੋਣਾ ਸੀ, ਜੋ ਰੱਬ ਨੇ ਕਰਨਾ ਸੀ, ਉਹ ਤਾਂ ਪਰਮਾਤਮਾ ਨੂੰ ਜੋ ਮਨਜ਼ੂਰ ਆ, ਉਹ ਹੋਣਾ ਹੀ ਹੋਣਾ ਸੀਗਾ, ਤੇ ਉਹ ਹੋ ਕੇ ਰਿਹਾ ਵਾ।
ਸਭ ਤੋਂ ਵੱਡੀ ਮਾਰ ਕਿਸਾਨਾਂ ਤੇ ਪਈ ਹੈ। ਇੱਥੇ ਕਿੰਨੀ ਕੁ ਜ਼ਮੀਨ ਤਬਾਹ ਹੋ ਗਈ ਹੈ ਬਿਲਕੁਲ?
ਜ਼ਮੀਨ ਤਾਂ ਬਹੁਤ ਜ਼ਿਆਦਾ, ਹਜ਼ਾਰਾਂ ਏਕੜ ਹੀ ਤਬਾਹ ਹੋ ਗਈ ਹੋਣੀ ਆ ਪਿੱਛੇ ਆ। ਇੱਥੇ ਤੇ ਇਹ ਘੱਟ ਵਾ, ਜਿਹੜਾ ਬੰਨ੍ਹ ਵਾ ਨਾ ਅੱਗੇ ਦਰਿਆ ਦਾ, ਦਰਿਆ ਦੇ ਲਾਗੇ ਹਜ਼ਾਰਾਂ ਹੀ ਕਿੱਲਾ ਖਤਮ ਹੋ ਗਿਆ ਹੈ। ਪਾਣੀ ਇੰਨਾ ਇੰਨਾ ਆਇਆ ਗਿਆ ਵਾ ਤੇ ਉਹ ਖਤਮ ਕਹਾਣੀ। ਕਿਹੜਾ ਚੈਨਲ ਆ?
The unmute ਹੈ ਜੀ। ਤਾਂ ਹੋਰ ਵੀ ਜੋ ਲੋਕ ਆ ਰਹੇ ਨੇ, ਜਿਨ੍ਹਾਂ ਸਾਹਮਣੇ ਪਰੇਸ਼ਾਨੀਆਂ ਆ ਰਹੀਆਂ ਨੇ। ਹਾਂਜੀ, ਕਿੰਨੀ ਕੁ ਦਿੱਕਤ ਆਉਂਦੀ ਹੈ ਤੁਹਾਨੂੰ ਇਥੋਂ ਲੰਘਣ ਦੇ ਵਿੱਚ?
ਹਾਂਜੀ।
ਕਿੰਨੀ ਦਿੱਕਤ ਆ ਰਹੀ ਹੈ ਇੱਥੋਂ ਲੰਘਣ ਦੇ ਵਿੱਚ?
ਬਹੁਤ ਜ਼ਿਆਦੀ।
ਕਿੰਨੇ ਸਮੇਂ ਤੋਂ ਇਸ ਤਰੀਕੇ ਦੀ ਸਥਿਤੀ ਹੈ? ਤਾਂ ਦੇਖ ਸਕਦੇ ਹੋ ਇੱਥੇ ਬਾਈਕ ਨੂੰ ਲੰਘਾਉਣਾ ਵੀ ਕਿੰਨਾ ਔਖਾ ਹੋ ਰਿਹਾ ਬਜ਼ੁਰਗਾਂ ਦੇ ਲਈ, ਹੋਰ ਵੀ ਜੋ ਨੌਜਵਾਨ ਆ ਰਹੇ ਨੇ। ਹਾਂਜੀ, ਕਿੰਨੇ ਸਮੇਂ ਤੋਂ ਇਸ ਤਰੀਕੇ ਦੀ ਸਥਿਤੀ ਬਣੀ ਹੋਈ ਹੈ?
ਇਹ ਜੀ ਹੋ ਗਿਆ ਕੋਈ 15 ਕੁ ਦਿਨ ਹੋ ਗਏ ਜੀ, 15 ਕੁ ਦਿਨ ਕਰੀਬ।
ਪਹਿਲਾਂ ਸੀ ਇੱਥੇ ਕੋਈ ਪੁਲ ਸੀ?
ਇਹ ਪੁਲ ਤਾਂ ਹੈ ਜੀ, ਇਹ ਮਗਰ ਆ। ਇਹ ਸੜਕ ਦੇ ਉੱਤੋਂ ਦੀ ਜਦੋਂ ਦਰਿਆ ਚੜ੍ਹਦਾ ਤੇ ਇੱਧਰ ਪਾਣੀ ਓਵਰਫਲੋ ਹੋ ਜਾਂਦਾ ਜੀ।
ਤੁਹਾਡਾ ਕੋਈ ਨੁਕਸਾਨ ਹੋਇਆ ਇਸ ਦੌਰਾਨ?
ਹਾਂਜੀ, ਸਾਡੇ ਜੀ 40 ਕਿੱਲੇ ਝੋਨੇ ਦੇ ਖਰਾਬ ਹੋਏ।
40 ਕਿੱਲੇ। ਫਿਰ ਹੁਣ ਇਹ ਕਿਵੇਂ ਨੁਕਸਾਨ ਦੀ ਭਰਪਾਈ ਹੋਵੇਗੀ? ਕੀ ਸੋਚਿਆ ਤੁਸੀਂ? ਰੇਤ ਦੇ ਰੇਤ ਹੋ ਗਏ ਹੋਣੇ ਖੇਤਾਂ ਦੇ ਵਿੱਚ, ਤਾਂ ਕਿਵੇਂ ਕੱਢੋਗੇ?
ਜੀ, ਜਿਹੜਾ ਸਾਡੇ ਹੈਗਾ ਵਹੀਂ ਤੋਂ ਸ਼ੇਖ ਮੰਗਾ ਏਰੀਆ, ਉੱਥੇ ਰੇਤ ਨਹੀਂ ਜੀ ਜਿਹੜੀ, ਉਹ ਦਰਿਆਵਾਂ ਦੇ ਕੰਢਿਆਂ ਤੇ ਜਿੱਦਾਂ ਆਲੀ ਹੋ ਗਿਆ, ਚੱਕਾਂ ਹੋ ਗਈਆਂ, ਉਧਰਲੇ ਬੰਨੇ ਨੂੰ ਹੁੰਦਾ ਜੀ ਰੇਤ ਦਾ ਜ਼ਿਆਦਾ।
ਤੇ ਫਿਰ ਤੁਹਾਡੇ ਖੇਤਾਂ ਵਿੱਚ ਕਿਵੇਂ ਤਬਾਹੀ ਮਚੀ ਹੈ? ਮਤਲਬ ਕਿੰਨਾ ਕੁ ਸਮਾਂ ਲੱਗੇਗਾ ਉਸ ਨੁਕਸਾਨ ਨੂੰ ਭਰਨ ਦੇ ਵਿੱਚ?
ਉਹ ਤਾਂ ਜੀ ਜਦੋਂ ਇੱਕ ਵਾਰੀ ਫਸਲ ਮਰ ਜਾਂਦੀ ਤੇ ਕਈਆਂ ਸਾਲਾਂ ਤੇ ਗਲ ਜਾ ਪੈਂਦੀ ਜੀ।
2023 ਵਿੱਚ ਮਾਰ ਪਈ ਸੀ, ਉਹ ਜ਼ਖਮ ਭਰ
ਇਹ ਕਿਤੇ ਜਲਦੀ ਜਿਹੜਾ ਮੰਨ ਲਓ ਨੁਕਸਾਨ ਹੋ ਜਾਣਾ ਫਸਲ ਦਾ, ਜਲਦੀ ਥੋੜਾ ਪੂਰਾ ਹੋ ਜਾਂਦਾ ਜੀ, ਕਈ ਸਾਲ ਲੰਘ ਜਾਂਦੇ।
ਹੁਣ ਵੀ ਉਹ ਨੁਕਸਾਨ ਨਹੀਂ ਪੂਰਾ ਹੋਇਆ ਉਹ 2023 ਵਾਲਾ। ਕਿੰਨੀ ਉਮਰ ਹੈ ਜੀ ਤੁਹਾਡੀ?
ਮੇਰੀ 35 ਸਾਲ ਹੈ ਜੀ।
ਤੇ ਕਿੰਨੇ ਹੜ੍ਹ ਇੱਥੇ ਦੇਖ ਚੁੱਕੇ ਹੋ?
ਮੈਂ ਜੀ 88 ਤੋਂ ਜਨਮ ਆ, ਉਦੋਂ ਲੈ ਕੇ ਘੱਟੋ ਘੱਟ ਵੀ ਸਾਲ ਹੀ ਲੰਘਦਾ ਜੀ ਇੱਕ।
ਹਰ ਸਾਲ ਇਸ ਤਰੀਕੇ ਦੀ ਸਥਿਤੀ ਬਣੀ ਜਾਂਦੀ।
ਸਾਲ ਬਚਾ, ਦੂਜੇ ਸਾਲ ਪਾਣੀ। ਪਹਿਲੋਂ 8 ਚ ਆਇਆ ਜੀ, ਉਦੋਂ ਬਾਅਦ ਚ 19 ਚ, ਹੁਣ 23 ਚ, ਉਦੋਂ ਬਾਅਦ ਚ ਆਹ 25 ਚ ਆ ਗਿਆ ਜੀ।
ਘਰਾਂ ਨੂੰ ਵੀ ਨੁਕਸਾਨ ਪਹੁੰਚਿਆ?
ਨਹੀਂ, ਘਰਾਂ 'ਚ ਬਚਾ ਜੀ। ਇੱਧਰ ਜਿਹੜਾ ਮੰਨ ਲਓ ਜਿੱਦਾਂ ਸੁਲਤਾਨਪੁਰ ਦੇ ਲਾਗੇ ਬੰਨੇ 5-6 ਕਿਲੋਮੀਟਰ ਜਾਂ 10 ਕਿਲੋਮੀਟਰ, ਉਹ ਜਿਹੜੇ ਦਰਿਆ ਦੇ ਜ਼ਿਆਦਾ ਕੰਢੇ ਪਿੰਡ ਆ ਜਾਂ ਉੱਥੇ ਜ਼ਿਆਦਾ ਨੁਕਸਾਨ ਹੁੰਦਾ ਜੀ ਘਰਾਂ 'ਚ।
ਅਗਾਊਂ ਤਿਆਰੀ ਨਹੀਂ ਕਰਦੇ ਇੱਥੇ ਕੋਈ, ਜਦੋਂ ਪਤਾ ਹੈ ਕਿ ਹਰ ਸਾਲ ਹੜ੍ਹ ਆਣੇ?
ਸਰਕਾਰ ਦਾ ਨਹੀਂ ਕੋਈ ਵੀ ਇੱਥੇ ਆਉਂਦਾ ਪਿਆ, ਨਾ ਕੋਈ, ਨਾ ਉਹਨਾਂ ਨੇ ਬੋਰੇ ਤੀਕ ਨਹੀਂ ਦਿੱਤਾ ਜੀ।
ਕਹਿੰਦੇ ਪੰਜਾਬੀ ਫੇਰ ਵੀ ਚੜ੍ਹਦੀ ਕਲਾ ਵਿੱਚ ਨੇ।
ਚਲੋ ਸਾਰੀ ਸੰਗਤ ਰਲ ਮਿਲ ਕੇ ਭੈਣ ਭਰਾ ਇੱਕ ਦੂਜੇ
ਕਿਸੇ ਵੀ ਨੁਮਾਇੰਦੇ ਦੇ ਆਉਣ ਤੋਂ ਪਹਿਲਾਂ ਆਪ ਭਾਈਚਾਰੇ ਨੇ ਮਿਲ ਕੇ ਕਿਸ਼ਤੀਆਂ ਕੱਢ ਕੇ ਲੋਕਾਂ ਨੂੰ ਬਚਾਇਆ ਹੈ।
ਹਾਂਜੀ, ਹਾਂਜੀ, ਹਾਂਜੀ। ਔਰ ਦੂਜਾ ਨੰਬਰ ਜੀ ਰਾਣਾ ਸਾਹਿਬ ਨੇ ਮਦਦ ਕੀਤੀ ਹੈ ਜੀ ਬੰਨ੍ਹ ਤੇ ਮਿੱਟੀ ਪਾਉਣ ਨੂੰ, ਤੇ ਮਿੱਟੀ ਹਜੇ ਵੀ ਪੈ ਰਹੀ ਹੈ ਬੰਨਾਂ ਤੇ ਉਹ।
ਕਿੰਨੇ ਬੰਨ ਟੁੱਟ ਗਏ?
ਬੰਨ ਜੀ ਇਧਰੋਂ ਤੇ ਜੋ ਐਡਵਾਂਸ ਬੰਨ ਸੀ ਸਾਰੇ ਟੁੱਟ ਗਏ ਜੀ। ਤੇ ਦੂਜਾ ਨੰਬਰ ਉਹਨਾਂ 23 ਚ ਵੀ ਬਹੁਤ ਮਦਦ ਕੀਤੀ ਜੀ ਰਾਣਾ ਸਾਹਿਬ ਨੇ।
ਬਹੁਤ ਸ਼ੁਕਰੀਆ ਜੀ। ਤਾਂ ਦੇਖੋ ਤੁਸੀਂ ਕਿਸ ਤਰੀਕੇ ਦੀਆਂ ਪ੍ਰੋਬਲਮਸ ਲੋਕਾਂ ਨੂੰ ਆ ਰਹੀਆਂ ਨੇ, ਫਸਲਾਂ ਤਬਾਹ ਹੋ ਗਈਆਂ ਨੇ ਤੇ ਉਥੇ ਹੀ ਜੋ ਘਰ ਹੈ ਉਹ ਤਬਾਹ ਹੋ ਚੁੱਕੇ ਨੇ, ਪਰਿਵਾਰਾਂ ਤੋਂ ਅਲੱਗ ਹੋ ਚੁੱਕੇ ਨੇ। ਤੇ ਇੱਥੇ ਜਿਵੇਂ ਹੁਣ ਪਾਣੀ ਦੀ ਮਾਰ ਪੈ ਰਹੀ ਹੈ ਕਾਲੀ ਵੇਈਂ ਦੀ, ਲੰਘ ਜਾਓ ਜੀ ਤੁਸੀਂ, ਤਾਂ ਜੋ ਵਾਹਨ ਜਾ ਰਹੇ ਨੇ ਇਸ ਸਮੇਂ ਵਾਹਨ ਚਾਲਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਈ ਵਾਰ ਛੋਟੇ ਬੱਚੇ ਹੁੰਦੇ ਆ ਨਾਲ, ਤਾਂ ਝਟਕਾ ਜੇਕਰ ਲੱਗ ਜਾਂਦਾ ਹੈ ਤਾਂ ਉਹਨਾਂ ਨੂੰ ਸੱਟ ਵੀ ਲੱਗ ਸਕਦੀ ਹੈ। ਹੋਰ ਵੀ ਕਈ ਚੁਣੌਤੀਆਂ ਆ ਰਹੀਆਂ ਨੇ। 1988 ਤੋਂ ਬਾਅਦ ਲਗਾਤਾਰ ਇਸੇ ਤਰੀਕੇ ਦੀ ਸਥਿਤੀ ਦਾ ਸਾਹਮਣਾ ਪੂਰਾ ਪੰਜਾਬ ਕਰ ਰਿਹਾ ਹੈ। ਅਗਾਊਂ ਤਿਆਰੀਆਂ ਕਿਉਂ ਨਹੀਂ ਕੀਤੀਆਂ ਜਾਂਦੀਆਂ, ਸਵਾਲ ਇਸ ਨੂੰ ਵੀ ਲੈ ਕੇ ਹੈ। ਜਿਨ੍ਹਾਂ ਖੇਤਾਂ ਦੇ ਵਿੱਚ ਹੁਣ ਰੇਤ ਹੋਵੇਗੀ, ਕਿਵੇਂ ਉਸ ਰੇਤ ਨੂੰ ਕੱਢਿਆ ਜਾਵੇਗਾ? ਕਿਉਂਕਿ ਉਹ ਜੋ ਨੁਕਸਾਨ ਹੋਇਆ ਹੈ, ਉਸ ਨੂੰ ਭਰਨ ਦੇ ਵਿੱਚ ਹੁਣ ਕਿਸਾਨਾਂ ਨੂੰ ਸੈਟਲ ਹੋਣ ਦੇ ਵਿੱਚ ਕਈ ਸਾਲ ਹੋਰ ਲੱਗ ਜਾਣਗੇ, ਜਿਸ ਦੀ ਚਿੰਤਾ ਕਿਸਾਨਾਂ ਨੂੰ ਸਤਾ ਰਹੀ ਹੈ।